ਕੁਛ ਇੱਕ ਮੇਰੇ ਡ੍ਰੀਮਸ, ਜਿਵੇਂ ਤੁਸੀਂ ਕਿਹਾ ਸੀਗਾ, ਹਰ ਇੱਕ ਦੇ ਹੁੰਦੇ, ਮੇਰੇ ਕੁਛ ਐਕਸਟਰਾ ਵੀ ਸੀਗੇ, ਕੁਛ ਰੱਬ ਵੱਲੋਂ ਹੀ ਅਲੱਗ ਚੀਜ਼ ਸੀਗੀ। ਤੇ ਕਿੱਥੇ ਉਹ ਜਾ ਕੇ ਮੈਂ ਆਪਣੇ ਹਸਬੈਂਡ ਦੀ ਡੈੱਡ ਬਾਡੀ ਰਿਸੀਵ ਕਰ ਰਹੀ ਹਾਂ, ਮੇਰੇ ਦਸਤਖਤਾਂ ਦੇ ਨਾਲ ਉਹ ਡੈੱਡ ਬਾਡੀ ਮਿਲੀ ਸੀ ਥਾਣੇ ਚੋਂ। ਮਤਲਬ ਕਈ ਚੀਜ਼ਾਂ ਤੁਸੀਂ ਸੋਚ ਨਹੀਂ ਸਕਦੇ, ਪਰ ਉਹ ਜ਼ਿੰਦਗੀ 'ਚ ਤੁਹਾਨੂੰ being a lady, being a woman, being a girl should always be ready for that. ਫਿਰ ਜਦੋਂ ਤੁਸੀਂ ਪਿੰਡਾਂ 'ਚ ਜਿਹੜੀਆਂ ਰਹੁ ਰੀਤਾਂ ਨੇ।
ਤੁਹਾਡੇ ਇਨ-ਲਾਜ਼ ਕਿਸ ਸਾਈਡ ਸੀਗੇ?
ਬਟਾਲੇ। ਬਟਾਲੇ ਸ਼ੂਗਰ ਮਿਲ ਦੇ ਕੋਲ ਸਾਡਾ ਪਿੰਡ ਆ ਬਹਾਦਰਪੁਰਾ। ਤੇ ਜਦੋਂ ਉੱਥੋਂ ਦੇ ਰਿਵਾਜ, ਰੀਤੀ ਰਿਵਾਜ, ਮਕਾਨਾਂ ਨੇ ਆਉਣਾ, ਕਿਵੇਂ ਤੁਹਾਨੂੰ ਬਰਾਬਰ ਪਿੱਟਣਾ ਪੈਂਦਾ, ਤੁਹਾਨੂੰ ਆਏ ਜਾਂ ਨਾ ਆਏ, that's different. ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸ਼ਾਇਦ।